ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਬਰਿੰਦਰ ਸਿੰਘ ਜੀ ਬਰਾੜ, ਪੀਪੀਐਸ ਫਾਜ਼ਿਲਕਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੋਰਾਂ ਅਤੇ ਨਸ਼ੇੜੀਆਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਐਸਐਚਓ ਸਿਟੀ ਆਪਣਾ ਅੰਗਰੇਜ਼ ਕੁਮਾਰ ਨੇ ਇੱਕ ਰਿਕਵਰੀ ਕੀਤੀ ਹੈ। ਇੱਥੇ ਇੱਕ ਵਕੀਲ ਲੱਗੇ ਸੀ ਹਾਈ ਕੋਰਟ ਦੇ, ਡਿਪਟੀ ਐਡਵੋਕੇਟ ਜਨਰਲ, ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ। ਸਤਾਈ ਤਰੀਕ ਦੀ ਗੱਲ ਹੈ ਇਹ, ਸਤਾਈ ਤਰੀਕ ਦਾ ਮੁਕੱਦਮਾ ਦਰਜ ਹੈ। ਚੋਰੀ ਥੋੜ੍ਹੇ ਦਿਨ ਪਹਿਲਾਂ ਹੋਈ ਸੀ ਤੇ ਸਤਾਈ ਤਰੀਕ ਨੂੰ ਸਾਨੂੰ ਐਫ ਆਈ ਆਰ ਦਰਜ ਕਰਾਈ। ਐਫ ਆਈ ਆਰ ਨੰਬਰ ਅਠਾਈ ਸੀਗੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ ਵੀ ਵੀ ਉਹਨਾਂ ਦੇ ਘਰ ਦੋ ਸਿਲੰਡਰ, ਅ, ਦੋ ਗੱਦੇ ਤੇ ਇੱਕ ਐਲ ਈ ਡੀ ਤੇ ਤਿੰਨ ਚਾਰ ਟੂਟੀਆਂ ਚੋਰੀ ਹੋ ਗਈਆਂ ਨੇ। ਸਤਾਈ ਤਰੀਕ ਨੂੰ ਸਾਨੂੰ ਸੂਚਨਾ ਮਿਲੀ, ਇੰਸਪੈਕਟਰ ਅੰਗਰੇਜ਼ ਕੁਮਾਰ ਨੇ ਕਾਰਵਾਈ ਕਰਦੇ ਹੋਏ ਆਪਣੀ ਟੀਮ ਲਾ ਕੇ, ਪੁਲਿਸ ਪਾਰਟੀਆਂ ਬਣਾ ਕੇ ਤੇ ਉਹ ਚੋਰੀ ਟਰੇਸ ਕਰ ਲਈ ਗਈ ਹੈ, ਜਿਹਦੇ ਵਿੱਚ ਦੋਸ਼ੀ ਹੈਗਾ ਰਮਨ ਸਿੰਘ ਪੁੱਤਰ ਅਸ਼ੋਕ ਸਿੰਘ ਬੱਲੂਆਣਾ, ਜਿਹਨੂੰ ਗ੍ਰਿਫਤਾਰ ਕੀਤਾ ਤੇ ਐਲ ਈ ਡੀ, ਦੋ ਸਿਲੰਡਰ ਤੇ ਦੋਨੋਂ ਗੱਦੇ ਬਰਾਮਦ ਕਰ ਲਏ ਗਏ ਨੇ।
ਇਹ ਸਰ ਕਿੱਥੋਂ ਫੜੇ ਜਿਹੜੇ ਮੁਜਰਮ ਲੋਕ?
ਇਹ ਮੁਜਰਮ ਆਪਣਾ ਅਹ, ਅਸੀਂ ਆਪਣੀ ਇਹ ਅਸੀਂ ਦੱਸਣਾ ਨਹੀਂ ਚਾਹੁੰਦੇ, ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਵੀ ਕਿਵੇਂ ਫੜੇ ਇਹ, ਪਰ ਇਹ ਸਾਨੂੰ ਕਾਬੂ ਕਰ ਲਿਆ ਤੇ ਸਮਾਨ ਵੀ ਬਰਾਮਦ ਹੋ ਗਿਆ। ਇਹ ਜਿਹੜਾ ਆਦੀ ਮੁਜਰਮ ਹੈ, ਇਸ ਤੇ ਚਾਰ ਮੁਕੱਦਮੇ ਚੋਰੀ ਦੇ ਪਹਿਲਾਂ ਦਰਜ ਨੇ ਥਾਣੇ ਸਿਟੀ ਜਲਾਲਾਬਾਦ ਦੇ। ਅਵਾਰਾਗਰਦੀ ਚ ਵੀ ਇਹ ਇੱਕ ਵਾਰੀ ਇਹਨੂੰ ਅ- ਅੰਦਰ ਭੇਜਿਆ ਹੋਇਆ ਸੀ ਜੇਲ੍ਹ, ਤੇ ਇੱਕ ਮੁਕੱਦਮਾ ਇਹ ਤੇ ਜੀਆਰਪੀ ਅਬੋਹਰ ਵੱਲੋਂ, ਰੇਲਵੇ ਪੁਲਿਸ ਅਬੋਹਰ ਵੱਲੋਂ ਵੀ ਦਰਜ ਹੈ। ਅੱਜ ਇਸ ਨੂੰ ਅਸੀਂ ਇਹ ਕਾਬੂ ਕਰਕੇ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਦਾ ਤਾਂ ਪਰਚਾ ਦਰਜ ਸੀਗਾ, ਚਾਰ ਸੌ ਗਿਆਰਾਂ ਤੇ ਚਾਰ ਸੌ ਤੇਰਾਂ, ਕਿਉਂਕਿ ਵਾਰ-ਵਾਰ ਮੁਜਰਮ ਜੁਰਮ ਕਰਨ ਦਾ ਆਦੀ ਹੈ ਚੋਰੀ ਦਾ ਇਹ, ਇਸ ਕਰਕੇ ਚਾਰ ਸੌ ਤੇਰਾਂ ਆਈਪੀਸੀ ਲਾ ਕੇ ਇਹਨੂੰ ਰਿਮਾਂਡ ਤੇ ਲਿਆਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਸ਼ਾਇਦ ਕੋਈ ਚੋਰੀਆਂ ਬਰਾਮਦ ਕਰਾਈਆਂ ਜਾ ਸਕਣ।
ਸਰ, ਇਹ ਚੋਰੀ ਦਾ ਹੀ ਹੈ ਕਿ ਕੋਈ ਨਸ਼ੇ ਦਾ ਵੀ ਪਰਚਾ ਹੈ?
ਨਹੀਂ, ਇਕੱਲਾ ਚੋਰੀ ਦਾ ਹੀ ਹੈ ਇਹ, ਚੋਰੀ ਦਾ ਹੀ ਪਰਚਾ ਹੈ ਤੇ ਇਹ ਅਸੀਂ ਕਾਰਵਾਈ ਅ, ਅਮਲ ਚ ਲਿਆਵਾਂਗੇ, ਜੋ ਵੀ ਗਲਤ ਕਾਰਵਾਈ ਜਾਂ ਚੋਰੀ ਦੀਆਂ ਵਾਰਦਾਤਾਂ ਕਰੇਗਾ।
ਸਰ, ਸ਼ਹਿਰ ਦੇ ਵਿੱਚ ਅ, ਲਗਾਤਾਰ ਜਿਹੜਾ ਹੈਗਾ ਅ, ਲੜਾਈ ਝਗੜੇ, ਗੁੰਡਾਗਰਦੀ ਦੀਆਂ ਜਿਹੜੀਆਂ ਵਾਰਦਾਤਾਂ ਉਹ ਦੇਖਣ ਨੂੰ ਮਿਲਦੀਆਂ। ਬੀਤੀ ਰਾਤ ਵੀ ਅ, ਇੱਕ ਕਾਰ ਦਾ ਸ਼ੀਸ਼ਾ ਭੰਨ ਦਿੱਤਾ ਗਿਆ, ਲੜਾਈ ਝਗੜਾ ਹੋਇਆ। ਇਹਦੇ ਤੇ ਕਿਉਂ ਨਹੀਂ ਠੱਲ ਪੈ ਰਹੀ?
ਨਹੀਂ, ਉਹ ਆਪਣਾ ਹੁਣ ਦੇਖੋ, ਜਦੋਂ ਸਾਡੇ ਨੋਟਿਸ 'ਚ ਆਏਗੀ, ਕੋਈ ਕੋਈ ਵੀ ਜੁਰਮ ਸਾਡੇ ਨੋਟਿਸ 'ਚ ਆਏਗਾ, ਅਸੀਂ ਤੁਰੰਤ ਐਕਸ਼ਨ ਕਰਾਂਗੇ ਤੇ ਪ੍ਰੋਪਰ ਕਾਰਵਾਈ ਕਰਾਂਗੇ, ਕਿਸੇ ਨੂੰ ਵੀ ਸਿਰ ਨਹੀਂ ਚੱਕਣ ਦੇਵਾਂਗੇ।
ਸਰ, ਮਤਲਬ ਕਿ ਰਾਤ ਨੂੰ ਜੋ ਅਹ, ਪੁਲਿਸ ਦੀ ਸਰ ਡਿਊਟੀ ਕਿਸ ਤਰ੍ਹਾਂ ਸਰ ਵੰਡੀ ਹੁੰਦੀ ਹੈ? ਰਾਤ ਨੂੰ ਸਰ ਜਦੋਂ ਸ਼ਹਿਰ ਦੇ ਵਿੱਚ ਲੋਕ ਆਰਾਮ ਨਾਲ ਸੌਂਦੇ ਆ ਤੇ ਪੁਲਿਸ ਦੀ ਸਰ
ਦੇਖੋ, ਜਿਹੜਾ ਜੁਰਮ ਕਰਨ ਦਾ ਸਮਾਂ ਸਾਡੇ ਮੁਤਾਬਕ ਉਹ ਸ਼ਾਮ ਦੇ ਟਾਈਮ ਹੀ ਹੁੰਦਾ ਹੈ, ਕਿਉਂਕਿ ਲੋਕ ਉਸ ਟਾਈਮ ਸ਼ਰਾਬ ਸ਼ਰੂਬ ਪੀ ਲੈਂਦੇ ਨੇ ਤੇ ਨਸ਼ਾ ਪੱਤਾ ਕਰ ਲੈਂਦੇ ਨੇ ਤੇ ਉਹਨਾਂ ਨੂੰ ਐ ਹੁੰਦਾ ਵੀ ਅਸੀਂ ਨਸ਼ੇ ਦੇ ਵਿੱਚ ਸਾਨੂੰ ਕਿਹੜਾ ਫੜ ਸਕਦਾ ਕੋਈ।
ਪਰ ਅਸੀਂ ਸਾਡੀ ਟੀਮ ਮੁਸਤੈਦ ਆ। ਆਹ ਦੇਖੋ, ਇਹ ਚੋਰੀ ਦੇ ਕੇਸ ਵੀ ਅਸੀਂ ਟਰੇਸ ਕਰ ਲਏ ਨੇ ਤੇ ਜਿਹੜੀ ਲੜਾਈ ਮਾਰ ਕਰਾਈ ਆ, ਉਹ ਤਾਂ ਸ਼ਰੇਆਮ ਬਾਜ਼ਾਰ ਚੋਰੀ ਹੈ। ਇਹ ਤਾਂ ਰਾਤ ਨੂੰ ਅੱਧੀ ਰਾਤ ਹੋਇਆ ਸੀ, ਕਿਸੇ ਨੇ ਦੇਖਿਆ ਨਹੀਂ ਹੈ। ਇਹ ਵੀ ਅਸੀਂ ਟਰੇਸ ਕਰ ਲਿਆ। ਉਹ ਤਾਂ ਸ਼ਰੇਆਮ ਲੜਾਈ ਹੋਈ ਹੈ। ਸਾਨੂੰ ਕੋਈ ਨਾ ਕੋਈ ਫੋਨ ਆ ਜਾਏਗਾ, ਕਿਸੇ ਨੇ ਦੱਸ ਦੇਣਾ, ਅਸੀਂ ਫੜ ਕੇ ਉਹਨੂੰ ਲੌਕਅਪ 'ਚ ਬੰਦ ਕਰਾਂਗੇ।
ਗੁੰਡਾ ਅਫਸਰਾਂ ਨੂੰ ਸਰ ਕੀ ਚੇਤਾਵਨੀ ਦੇਣਾ ਚਾਹੁੰਦੇ ਸਰ?
ਸਰ, ਸ਼ਹਿਰ 'ਚ ਕਿੰਨੇ ਪੱਕੇ ਨਾ
ਹਾਂਜੀ,
ਗੁੰਡਾ ਅਫਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਮੈਂ ਗੁੰਡਾ ਅਨਸਰਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ, ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹ ਅ, ਜੇਲ੍ਹਾਂ 'ਚ ਬੰਦ ਹੋਣਗੇ।
ਸਰ, ਸ਼ਹਿਰ 'ਚ ਕਿੰਨੇ ਪੱਕੇ ਨਾਕੇ ਤੈਨਾਤ ਨੇ ਤੇ ਕਿਹੜੇ ਕਿਹੜੇ ਪੁਆਇੰਟਾਂ ਤੇ ਹੁੰਦੇ ਨੇ ਰਾਤ ਨੂੰ?
ਸ਼ਹਿਰ 'ਚ ਸਾਡੇ ਸ਼ਹੀਦ ਊਧਮ ਸਿੰਘ ਚੌਂਕ ਹੋ ਗਿਆ, ਦੇਵੀ ਦੁਆਰਾ ਮੰਦਿਰ ਹੋ ਗਿਆ, ਅ, ਰਾਮਲੀਲਾ ਚੌਂਕ ਹੋ ਗਿਆ, ਗਵਾਨੀ ਮੋੜ ਹੋ ਗਿਆ ਤੇ ਇਧਰੋਂ ਆਪਣਾ ਅ, ਫਿਰੋਜ਼ਪੁਰ ਰੋਡ ਤੋਂ ਹੋ ਗਿਆ ਆਪਣਾ ਅ, ਸੇਂਟ ਜੋਸਫ ਸਕੂਲ। ਇਹ ਚਾਰੋਂ ਪਾਸੇ ਸਿਟੀ ਸਾਡਾ ਸੀਲ ਹੁੰਦਾ। ਇਹ ਟਾਈਮ ਬਦਲ ਬਦਲ ਕੇ ਅਸੀਂ ਇਹ ਨਾਕੇ ਲਾਉਂਦੇ ਰਹਿੰਦੇ ਹਾਂ।
ਕਈ ਥਾਵਾਂ ਤੇ ਦੇਖਿਆ ਜੀ, ਮੁਲਾਜ਼ਮ ਨੂੰ ਨਹੀਂ ਤੈਨਾਤ ਹੁੰਦੇ ਜਿਹੜੇ ਨਾਕੇ ਪੁਆਇੰਟ ਪੱਕੇ ਪੁਆਇੰਟ ਨੇ ਜੀ ਰਾਤ ਨੂੰ।
ਨਹੀਂ ਨਹੀਂ, ਰਾਤ ਨੂੰ ਤਾਂ ਸਾਡੇ ਇੱਕ ਦੋ ਪੁਆਇੰਟ ਹੁੰਦੇ ਨੇ ਜਿਹੜੇ ਮਿਡਨਾਈਟ ਹੁੰਦੇ ਨੇ, ਉਹ ਸਾਡੇ ਲੱਗੇ ਹੁੰਦੇ ਨੇ। ਰਾਤ ਦੇ ਟਾਈਮ ਸਾਡੇ ਜਿਹੜੇ ਪੀਸੀਆਰ ਜਿਹੜੇ ਸ਼ਹਿਰ ਦੇ ਵਿੱਚ ਸਰਗਰਮ ਨੇ, ਉਹ ਉਹ ਹਰ ਟਾਈਮ ਮੂਵਿੰਗ ਮੂਵਿੰਗ ਪੋਜੀਸ਼ਨ 'ਚ ਹੁੰਦੇ ਨੇ।
ਕਿੰਨੇ ਪੀਸੀਆਰ ਸਰ ਸ਼ਹਿਰ ਵਿੱਚ ਰਾਤ?
ਸ਼ਹਿਰ ਵਿੱਚ ਤਿੰਨ ਪੀਸੀਆਰ ਚੱਲਦੇ ਨੇ। ਅਸੀਂ ਸਾਰੇ ਸ਼ਹਿਰ ਨੂੰ ਤਿੰਨ ਪਾਰਟ 'ਚ ਵੰਡਿਆ ਹੋਇਆ, ਤਿੰਨ ਤਿੰਨ ਜੇਲਾਂ ਬਣਾਈਆਂ ਉਹਨਾਂ ਦੀਆਂ। ਉਹ ਤਿੰਨ ਅਮ, ਤਿੰਨਾਂ ਨੂੰ ਏਰੀਆ ਦਿੱਤਾ ਹੋਇਆ। ਉਹਦੇ ਛੇ ਬੰਦੇ ਉਹ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਰਾਤ ਨੂੰ।
ਜੀ
ਸਰ, ਪੀਸੀਆਰ ਲਈ ਕੋਈ ਹੈਲਪ ਲਾਈਨ ਨੰਬਰ ਤੁਸੀਂ ਕੋਈ ਦਿੱਤਾ ਹੈ ਸਰ ਪਬਲਿਕ ਲਈ ਸਰ?
ਉਹੀ ਨੰਬਰ, ਹੈਲਪਲਾਈਨ ਨੰਬਰ ਸਾਡਾ ਇੱਕ ਸੌ ਬਾਰਾਂ ਚੱਲਦਾ। ਇੱਕ ਸੌ ਬਾਰਾਂ ਸਾਨੂੰ ਇਮੀਡੀਏਟ ਕਾਲ ਆ ਜਾਂਦੀ ਹੈ। ਤੁਸੀਂ ਪੰਜਾਬ 'ਚ ਕਿਤੇ ਵੀ ਹੋ, ਉਹ ਇਹ ਹੈਲਪਲਾਈਨ ਨੰਬਰ ਹੈ ਇੱਕ ਸੌ ਬਾਰਾਂ, ਕਿਤੇ ਵੀ ਡਾਇਲ ਕਰ ਸਕਦੇ ਹੋ ਤੁਸੀਂ ਇਸ ਪੰਜਾਬ 'ਚ ਐਨੀਵੇਅਰ। ਉੱਥੇ ਤੁਸੀਂ ਆਪਣੀ ਲੋਕੇਸ਼ਨ ਦੱਸ ਕੇ ਤੁਸੀਂ ਆਪਣੀ ਪੁਲਿਸ ਹੈਲਪ ਲੈ ਸਕਦੇ ਹੋ।
ਸਰ, ਹਰ ਵਾਰ ਉਹ ਹੀ ਕਿਉਂ ਬੰਦੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੁੰਦੇ ਨੇ, ਫਿਰ ਇਹ ਜੇਲ੍ਹਾਂ ਚੋਂ ਬਾਹਰ ਆ ਜਾਂਦੇ ਨੇ, ਜਲਦੀ ਬਾਹਰ ਆ ਜਾਂਦੇ? ਸਰ, ਇਹਨਾਂ ਦੇ ਕਿਉਂ ਨਹੀਂ ਇਹੋ ਜਿਹਾ ਕਾਨੂੰਨ ਕਰ ਜਿਹੜਾ ਚਾਰ ਚਾਰ ਪੰਜ ਪੰਜ ਸਾਲ ਅੰਦਰ ਹੀ ਪੈਰਾਂ ਨੂੰ ਬਾਹਰ ਹੀ ਨਾ ਆਉਣੇ?
ਨਹੀਂ, ਐਦਾਂ ਦੇਖੋ ਕਾਨੂੰਨ ਕੋਈ ਹੈ ਨਹੀਂ। ਜੇ ਐਦਾਂ ਦਾ ਹੁੰਦਾ ਤਾਂ ਉਹ ਸਾਨੂੰ ਬਹੁਤ ਸੌਖਾ ਸੀਗਾ। ਬਾਰ-ਬਾਰ ਜੁਰਮ ਕਰਦੇ ਨੇ, ਅਸੀਂ ਬਾਰ-ਬਾਰ ਕੇਸ ਰਜਿਸਟਰ ਕਰਦੇ ਹਾਂ। ਉਹ ਕਾਨੂੰਨ ਦੇ ਮੁਤਾਬਕ ਹੀ ਕੀਤਾ ਜਾ ਸਕਦਾ ਹੈ।
ਸਰ, ਇੱਕ ਲੜਾਈ ਝਗੜੇ ਦਾ ਮੇਨ ਕਾਰਨ ਹੈ, ਜਲਾਲਾਬਾਦ ਦੀ ਅਨਾਜ ਮੰਡੀ ਲੈ ਲਓ ਜਾਂ ਕਿਤੇ ਵੀ ਚੌਂਕ 'ਚ ਲੈ ਲਓ, ਗੈਰ ਕਾਨੂੰਨੀ ਹਾਤੇ ਚੱਲ ਰਹੇ ਨੇ, ਜਿੱਥੇ ਲੋਕ ਸ਼ਾਮ ਨੂੰ ਸ਼ਰਾਬ ਪੀਂਦੇ ਨੇ, ਹੁੱਲੜਬਾਜ਼ੀ ਹੁੰਦੀ ਤੇ ਉਸ ਤੋਂ ਬਾਅਦ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਹੜੀ ਲੜਾਈ ਝਗੜੇ ਦੀਆਂ।
ਮੈਂ
ਪੁਲਿਸ ਲਈ ਸਿਰਦਰਦ ਵੱਧਦਾ ਜੀ ਇਹਨਾਂ ਚੀਜ਼ਾਂ ਦਾ।
ਮੈਂ ਐਸਐਚਓ ਸਾਹਿਬ ਮੇਰੇ ਨਾਲ ਹੀ ਬੈਠੇ ਨੇ, ਮੈਂ ਇਹਨਾਂ ਨੂੰ ਹਦਾਇਤ ਕਰਦਾ ਵੀ ਅੱਗੇ ਤੋਂ ਉੱਥੇ ਆਪਣੀ ਪੈਟਰੋਲਿੰਗ ਵਗੈਰਾ ਵਧਾਈ ਜਾਵੇ ਤੇ ਜਿਹੜੇ ਨਜਾਇਜ਼ ਹੱਤੇ ਚੱਲਦੇ ਨੇ ਉਹ ਬੰਦ ਕਰਾਏ ਜਾਣ।
ਜਿਸ ਤਰ੍ਹਾਂ ਦਾਣਾ ਮੰਡੀ ਦੀ ਗੱਲ ਕਰ ਲਈਏ ਤਾਂ ਦਾਣਾ ਮੰਡੀ 'ਚ ਅਨੇਕਾਂ ਨੇ ਜੀ, ਦਾਣਾ ਮੰਡੀ ਚੌਂਕ ਤੇ ਵੀ ਕਾਫੀ ਨੇ, ਹੋਰ ਕਈ ਅਜਿਹੀਆਂ ਥਾਵਾਂ ਨੇ ਜਿੱਥੇ ਕਿ ਜਨਤਕ ਪਲੇਸ ਨੇ, ਉੱਥੇ ਸ਼ਾਮ ਨੂੰ ਹੁੱਲੜਬਾਜ਼ੀ ਹੁੰਦੀ ਹੈ ਜੀ।
ਨਹੀਂ, ਸ਼ਾਮ ਦੇ ਟਾਈਮ ਮੈਂ ਐਸਐਚਓ ਸਾਹਿਬ ਸੁਣੀ ਰਹੇ ਨੇ, ਮੇਰੇ ਨਾਲ ਬੈਠੇ ਨੇ। ਮੈਂ ਉਹਨੂੰ ਹਦਾਇਤ ਵੀ ਕਰਦਾ ਵੀ ਆਪ ਇਹ ਖੁਦ ਇੰਟਰਸਟ ਲੈ ਕੇ ਉਹ ਸਾਰੇ ਹਾਤੇ ਜਿਹੜੇ ਹੈਗੇ ਨੇ ਸਾਰੇ ਬੰਦ ਕਰਾਏ ਜਾਣ।
ਇਹ ਸੱਤ ਵਜੇ ਤੋਂ ਬਾਅਦ ਕੋਈ ਉਧਰੋਂ ਲੇਡੀ ਵੀ ਨੀ ਲੰਘ ਸਕਦੀ, ਜਿੰਨੇ ਹੱਥ ਚੱਲਦੇ ਰੇਹੜੀਆਂ ਲੱਗੀਆਂ ਨੇ।
ਨਹੀਂ, ਅਸ- ਅਸੀਂ ਹੁਣ ਇਹ ਜਿਹੜੀ ਵੈ- ਪੁਲਿਸ ਦੀ ਪੈਟਰੋਲਿੰਗ ਹੈ ਇਹ ਵਧਾ ਦਿੱਤੀ ਜਾਊਗੀ ਬਿਲਕੁਲ। ਇਹ ਹਫ਼ਤੇ ਹਫ਼ਤੇ ਭਜਾ ਦਿੱਤੇ ਜਾਣਗੇ, ਇਹ ਬੰਦ ਕਰਾਂਗੇ ਨਜਾਇਜ਼ ਜਿਹੜੇ ਹੈਗੇ।
Thank you, thank you sir, thank.
ਹਾਂ, ਠੀਕ ਹੈ।
ਸੜਕ ਤੇ ਫੜਾ ਜਾਂਦੇ ਨੇ।
ਨਾਂ ਨੂੰ ਤਾਂ ਪਤਾ ਹੀ ਹੋਣਾ ਤੈਨੂੰ ਪਿਆ।
ਨਾ ਸਰ, ਨਹੀਂ ਦੱਸਦੇ, ਨਾ ਆਦਾ ਦੱਸਦੇ ਨਹੀਂ ਸਹੀ।
ਫੋਨ ਕਰਕੇ ਬੁਲਾਣਾ ਬੰਦੇ?
ਹਾਂਜੀ, ਉਹ ਤੇ ਖੜੇ ਹੁੰਦੇ ਨੇ, ਫੋਨ ਕਰ ਲਾ ਦਿੰਦੇ ਨੇ ਆਪ ਹੀ ਤੋ ਬੁਲਾ ਦਿੰਦੇ ਨੇ ਉਹਨੂੰ ਤੇ।
ਕਿਹੜੀ ਜਗ੍ਹਾ ਤੇ ਖੜੇ ਹੁੰਦੇ ਆ?
ਬਚਿੱਤਰ ਸਿੰਘ ਗੁਰਦੁਆਰੇ ਕੋਲ।
ਗੁਰਦੁਆਰੇ ਕੋਲ।
ਹਾਂਜੀ।
ਅੱਛਾ, ਉਥੋਂ ਕਿੰਨੇ ਦਾ ਨਸ਼ਾ ਕਰ ਜਾਣਾ ਰੋਜ਼ ਤੂੰ?
ਹਜ਼ਾਰ ਪੰਦਰਾਂ ਪੰਦਰਾਂ ਸੌ, ਹਜ਼ਾਰ ਪੰਦਰਾਂ ਪੰਦਰਾਂ, ਦੋ ਦੋ ਹਜ਼ਾਰ ਤੱਕ ਕਰ ਦਈਦਾ ਜੀ।
ਹੈਂ, ਇੱਕ ਦਿਨ ਵਿੱਚ?
ਇੰਨੇ ਪੈਸੇ ਫਿਰ ਚੋਰੀ ਕਰਕੇ ਲੈ ਕੇ ਆਣਾ ਹੈ?
ਹਾਂਜੀ।
ਕਿਹੜਾ ਗੁਰਦੁਆਰਾ?
ਯਾਰ ਬਚਿੱਤਰ ਸਿੰਘ ਗੁਰਦੁਆਰਾ, ਹੋਰ ਬੱਲੂਆਣਾ, ਹੋਰ ਟਵਾਣਾ, ਹੋਰ ਮਾਲਮ,
ਹਾਂ ਹਾਂ ਹਾਂ।
ਹੋਰ ਸ਼ਹਿਰ ਦੇ ਵਿੱਚੋਂ ਸਰ।
ਹੋਰ ਵੀ ਤੇਰੇ ਨਾਲ ਹੈਗੇ ਨਾ ਕਿ ਇਕੱਲਾ ਹੀ ਸੀ?
ਇਕੱਲਾ ਹੀ ਸਰ।
ਨਹੀਂ, ਚੋਰੀ ਕਿੰਨੇ ਜਣੇ ਕੀਤੀ ਤੁਸੀਂ?
ਇਕੱਲੇ ਜਾਣੇ ਨਹੀਂ ਸਰ।
ਇੰਨਾ ਸਮਾਨ ਕਿਵੇਂ ਇਕੱਲੇ ਨੇ ਚੱਕ ਲਿਆ?
ਇੱਕ ਇੱਕ ਕਰੀ ਕਰਕੇ।
ਪਹਿਲਾਂ ਉੱਥੇ ਆਣਾ, ਦੁਕਾਨ ਤੇ ਦੇਖ ਜਾਣਾ, ਫਿਰ ਹੀ ਕਰਦਾ ਚੋਰੀ ਆ ਕੇ ਵੀ ਕਿਹੜੇ ਹਿਸਾਬ ਨਾਲ ਕਰਨੀ।
ਨਹੀਂ ਸਰ, ਬਸ।
ਚੋਰੀ ਦਾ ਸਮਾਨ ਕਿੱਥੇ ਵੇਚਦੇ ਜੀ?
ਚੋਰੀ ਦਾ ਬਸ ਜਿੰਨੇ ਨੂੰ ਦੇ ਦੀ ਗਿਆ ਘਰੇ ਕਿਸੇ ਦੇ ਕਿਹਨੂੰ ਲੈ ਲੈਂਦੇ।
ਹਾਂ, ਨਹੀਂ, ਜਿਹੜਾ ਚਿੱਟਾ ਤਾਂ- ਜਿਹਦੇ ਕੋਲ ਚਿੱਟਾ ਲੈਂਦੇ ਜੀ, ਉਹਨਾਂ ਨੂੰ ਦੇ ਦਿੰਦੇ?
ਹਾਂ, ਉਹਨਾਂ ਨੂੰ ਵੀ ਕਈ ਵਾਰੀ ਉਹ ਵੀ ਲੈ ਲੈਂਦੇ ਆ ਤੇ ਕਈ ਵਾਰੀ ਉਂਝ ਵੀ ਦੇ ਦੀ ਗਿਆ ਕਿਸੇ ਨੂੰ।
ਸਿਲੰਡਰ ਕਿੰਨੇ ਚ ਲੈਂਦੇ ਨੇ?
ਸਿਲੰਡਰ ਅੱਠ ਸੌ ਹਜ਼ਾਰ ਚ ਰੱਖ ਲੈਂਦੇ, ਅੱਠ ਸੌ ਚ, ਸੱਤ ਸੌ, ਜਿਵੇਂ ਮਿਲ ਜਾਏ ਸਰ, ਨਸ਼ੇ ਦੇ ਹਿਸਾਬ ਤੇ।
ਤੇ ਜਿਹੜਾ ਤੂੰ ਕਹਿੰਦਾ ਟੀਵੀ ਚੋਰੀ ਕੀਤਾ, ਉਹ ਕਿੰਨੇ ਦਾ ਵੇਚਣਾ ਸੀ?
ਉਹ ਉਹਨੇ ਚਾਰ ਹਜ਼ਾਰ ਰੁਪਏ ਦਿੱਤਾ ਸੀ।
ਚਾਰ ਹਜ਼ਾਰ ਰੁਪਏ ਦਿੱਤਾ। ਕਿਹਨੂੰ ਵੇਚਿਆ ਸੀ?
ਹੋਵੇਗਾ ਸ਼ਾਇਦ ਇੱਧਰ ਦਾ, ਨਾਂ ਨਹੀਂ ਜਾਣਦਾ ਮੈਂ ਤੋ।
ਨਾ ਤਾਂ ਤੂੰ ਬਈ ਜਾਣਦਾ, ਦੱਸਦਾ ਨਹੀਂ।
ਨਹੀਂ ਸਰ, ਉਹ ਅੱਗੇ ਵਕਾਇਆ ਸੀ ਨਾ, ਬ- ਬਿੱਟੂ ਮੁੰਡਾ ਹੈਗਾ, ਅੱਗੇ ਉਹਨੇ ਵਕਾਇਆ ਸੀ।
ਕਿੱਥੇ, ਕਿਹੜੀ ਜਗ੍ਹਾ ਤੇ ਦਿੱਤਾ ਸੀ? ਹੈਂ? ਅੱਛਾ।
ਉਹਨੇ ਆਪ ਨਹੀਂ ਲਿਆ ਸੀ, ਉਹਨੇ ਅੱਗੇ ਵਕਾਇਆ ਸੀ।
ਦੀਪੂ?
ਹਾਂਜੀ।
ਅੱਛਾ।
ਉਹਨੇ ਅੱਗੇ ਵਕਾਇਆ ਸੀ, ਉਹ ਮੈਂ ਉਹਨੂੰ ਨਹੀਂ ਜਾਣਦਾ।
ਸਰਦਾਰ ਸਿੰਘ?
ਨਹੀਂ ਸਰ, ਮੋਨਾ।
ਚਲੋ ਅੱਛਾ।